ਚਮਾਰ ਸਾਬ ਫਿਲਮ ਦੀ ਚਮਾਰ ਸਾਬ, ਚਮਾਰ ਸਾਬ।
Very good luck.
ਕੱਢ ਕੇ ਲਾਈਕ ਸ਼ੇਅਰ, ਬਹੁਤ ਹੀ ਵਧੀਆ ਫਿਲਮ ਬਣੀ ਹੈ। ਗੱਡ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।
ਚਮਾਰ ਸਾਹਿਬ, ਚਮਾਰ ਕੌਮ ਦੀ ਪਹਿਲੀ ਫਿਲਮ ਜਿਹੜੀ ਮੈਂ ਤੇ ਮੇਰੇ ਮਿੱਤਰਾਂ ਨੇ ਬੜੇ ਰਿਸਕ, ਬੜੀਆਂ ਧਮਕੀਆਂ ਤੇ ਬੜੇ ਪ੍ਰੋਬਲਮਾਂ ਵਿੱਚ ਬਣਾਈ ਆ। ਅੱਜ ਉਸ ਫਿਲਮ ਦਾ ਪਹਿਲਾ ਸ਼ੋਅ ਅਸੀਂ ਪ੍ਰੋਜੈਕਟਰ ਤੇ ਲਾ ਰਹੇ ਹਾਂ ਪਿੰਡ ਫਤਿਹ ਮਾਜਰੀ ਵਿੱਚ, ਤੇ ਲੋਕਾਂ ਵਿੱਚ ਬੜਾ ਉਤਸ਼ਾਹ। ਦੇਖੋ, ਆਸੇ-ਪਾਸੇ ਦਿਖਾ ਦਿਓ ਕਿਵੇਂ ਲੋਕ ਐਕਸਾਈਟਡ ਆ ਕਿ ਇਸ ਫਿਲਮ ਨੂੰ ਦੇਖਣ ਵਾਸਤੇ। ਤੇ ਵੀਰੋ, ਬਹੁਤ ਜਲਦੀ ਤੁਹਾਨੂੰ ਫਿਲਮ ਦੀ ਜੋ ਅਸੀਂ ਸਕਰੀਨਿੰਗ ਕਰਾਂਗੇ ਤੇ ਲੋਕਾਂ ਦੇ ਕੀ ਰਿਵਿਊਜ਼ ਨੇ, ਕੀ ਕਮੈਂਟਸ ਨੇ, ਕੀ ਸਾਡੀ ਫਿਲਮ ਦੀ ਕੁਆਲਿਟੀ ਆ, ਉਹ ਲੋਕ ਤੁਹਾਨੂੰ ਦੱਸਣਗੇ ਵੀਰੋ, ਤੇ ਅਸੀਂ ਨੰਬਰ ਉੱਪਰ ਪਾ ਦੇਵਾਂਗੇ। ਤੇ ਇਹ ਫਿਲਮ ਚਮਾਰ ਸਾਹਿਬ, ਚਮਾਰ ਕੌਮ ਰਵਿਦਾਸੀਆ ਭਾਈਚਾਰੇ ਦੀ ਪਹਿਲੀ ਫਿਲਮ, ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਤੇ ਬਣੀ ਪਹਿਲੀ ਫਿਲਮ। ਤੁਸੀਂ ਵੀ ਆਪਣੇ ਪਿੰਡ ਸਾਨੂੰ ਬੁਲਾ ਸਕਦੇ ਹੋ ਤੇ ਆਪਣੇ ਪਿੰਡ ਇਹ ਫਿਲਮ ਦਿਖਾ ਸਕਦੇ ਹੋ। ਸਿੱਖਿਆਵਾਂ ਭਰਪੂਰ ਫਿਲਮ ਆ, ਐਂਟਰਟੇਨ ਵੀ ਆ, ਲਵ ਐਂਗਲ ਵੀ ਆ, ਪੰਜਾਬ ਦੇ ਨਸ਼ਿਆਂ ਦਾ ਜੋ ਚੱਲ ਰਿਹਾ ਉਹ ਵੀ ਆ। ਚਮਾਰ ਇੱਕ ਕੌਮ ਵਜੋਂ ਸਟੈਬਲਿਸ਼ ਹੋ ਚੁੱਕੀ ਆ, ਇੱਕ ਪ੍ਰਾਊਡ ਕੌਮ ਵੱਲੋਂ ਉਹ ਵੀ ਆ। ਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਗੁਰੂ ਨੇ, ਅੰਮ੍ਰਿਤ ਬਾਣੀ ਦਾ ਪ੍ਰਚਾਰ ਤੇ ਬੇਗਮਪੁਰੇ ਦਾ ਸੰਕਲਪ ਕਿ ਸਮਾਜ ਜੋ ਮਹਾਰਾਜ ਨੇ ਕਿਹਾ, ਸਮਾਜ ਇੱਕ ਇਹੋ ਜਿਹਾ ਸਮਾਜ ਹੋਵੇ ਜਿੱਥੇ ਕਿਸੇ ਨੂੰ ਕੋਈ ਗਮ ਨਾ ਹੋਵੇ, ਕੋਈ ਦੁੱਖ ਨਾ ਹੋਵੇ। ਇਸ ਤਰ੍ਹਾਂ ਦੀ ਫਿਲਮ ਇਹ ਸਾ- ਲੈ ਕੇ ਆ ਰਹੇ। ਅੱਜ ਪਹਿਲਾ ਸ਼ੋਅ ਹੈ, ਪ੍ਰੋਜੈਕਟਰ ਤੇ ਅਸੀਂ ਦਿਖਾ ਰਹੇ ਹਾਂ। ਤੁਸੀਂ ਵੀ ਅਗਰ ਇਸ ਫਿਲਮ ਨੂੰ ਆਪਣੇ ਇਲਾਕੇ ਵਿੱਚ, ਆਪਣੇ ਪਿੰਡ ਲਗਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰੋ। ਧੰਨਵਾਦ, ਧੰਨਵਾਦ, ਧੰਨਵਾਦ।